ਮੈਨੂੰ ਇਹ ਵੀ ਲੱਗਦਾ ਵੀ ਜਿਹੜੇ ਜਿਹੜੇ ਲੋਕ ਸਾਹਿਤ ਨਾਲ ਜੁੜੇ ਹੋਏ, ਸ਼ਾਇਦ ਉਹ ਇਹਨਾਂ ਰੰਗਾਂ ਨੂੰ ਬਖੂਬੀ ਚਿਣਨਾ ਜਾਣਦੇ ਆ, ਕਿੱਥੇ ਕਿਹੜੀ ਗੱਲ ਕਹਿਣੀ ਆ।
ਜੀ।
ਉਹ ਬੜੇ ਅੱਛੇ ਵਕਤਾ ਬਣ ਜਾਂਦੇ ਆ।
ਜੀ।
ਸਾਹਿਤ ਨੂੰ ਲੈ ਕੇ ਥੋੜ੍ਹਾ ਜਿਹਾ ਮੈਂ ਤੁਹਾਡਾ ਜ਼ਰੂਰ ਵਿਚਾਰ ਚਾਹੂੰਗਾ। ਸਾਡੀ ਅਗਲੀ ਪੀੜ੍ਹੀ, ਚਾਹੇ ਉਹ ਗਾਇਕਾਂ ਦੀ ਕਹਿ ਲਈਏ, ਉਹ ਪੜ੍ਹਨ ਪੱਖੋਂ ਬਹੁਤ ਮਨਫੀ ਆ। ਮੈਨੂੰ ਯਾਦ ਆ ਕਰਨ ਬਰਾੜ ਦੇ ਨਾਲ ਜਦੋਂ ਤੁਹਾਡਾ ਸਾਂਝ ਬਣੀ, ਉਹਦੇ ਪਿੱਛੇ ਵੀ ਸਾਹਿਤ ਹੀ ਇੱਕ ਕਾਰਨ ਬਣਿਆ।
ਜੀ ਜੀ ਜੀ, ਉਹਦੀ ਕਿਤਾਬ ਉਹਦੀ, ਹਾਂ ਬਿਲਕੁਲ।
ਬਿਲਕੁਲ।
ਬਾਈ ਜੀ, ਜਿਹੜਾ ਨਾ ਇੱਕ ਦੁਨੀਆ ਭਰ ਦੇ ਲਈ ਇੱਕ ਚੰਗੀ ਨਿਊਜ਼ ਆ ਗਈ ਜਿਹੜੀ ਕੱਲ੍ਹ ਪਰਸੋਂ ਆਈ ਕਿ ਬੁੱਕ ਸੇਲਜ਼ ਬਹੁਤ ਜ਼ਿਆਦਾ ਵਧ ਗਈਆਂ ਜੀ।
ਕਿਆ ਬਾਤ ਆ।
ਹਾਂ, ਵੈਸਟਰਨ ਜਿਹੜਾ ਇੰਗਲਿਸ਼ ਲਿਟਰੇਚਰ ਆ, ਉਹ ਬਹੁਤ ਬੁੱਕ ਸੇਲਜ਼, ਲੋਕ ਬਹੁਤ ਪੜ੍ਹਨ ਫੇਰ ਲੱਗ ਗਏ ਜੀ।
ਹਾਂਜੀ। ਜੀ।
ਤੇ ਐਸੀ ਸਾਡੇ ਵੀ ਕਈ ਵਾਰੀ ਬਹੁਤ ਸੁਖਾਵੀਂ ਜਿਹੜੀਆਂ ਖਬਰਾਂ ਆਉਂਦੀਆਂ, ਜਿਵੇਂ ਪਿੱਛੇ ਜੇ ਪੰਜਾਬੀ ਯੂਨੀਵਰਸਿਟੀ 'ਚ ਕਿ ਜਿਹੜਾ ਇੱਕ ਮੇਲਾ ਲੱਗਿਆ ਪੁਸਤਕਾਂ ਦਾ, ਤੇ ਉਹਦੇ 'ਚ ਰਿਕਾਰਡ, ਹਾਂਜੀ, ਉਹ 'ਚ ਰਿਕਾਰਡ ਕਿਤਾਬਾਂ ਵਿਕੀਆਂ ਸੀ ਜੀ।
ਜੀ। ਇਵਨ ਭਾਸ਼ਾ ਵਿਭਾਗ ਵਾਲੇ ਮੇਲਿਆਂ 'ਚ। ਹਾਂਜੀ। ਬਿਲਕੁਲ ਸਹੀ।
ਹਾਂ, ਨਵੀਂ ਪੀੜ੍ਹੀ ਦਾ ਮੈਨੂੰ ਲੱਗਦਾ ਇਹ ਹੈ ਜੀ ਕਿ ਜਿਵੇਂ ਨਾ ਉਸਤਾਦੀ ਸ਼ਾਗਿਰਦੀ ਦੀ ਰਸਮ, ਸੋਸ਼ਲ ਮੀਡੀਆ ਆ ਗਿਆ ਜੀ, YouTube, ਇਹ ਇਹਨਾਂ ਨੇ ਉਸਤਾਦੀ ਸ਼ਾਗਿਰਦੀ ਖਤਮ ਕਰਤੀ ਜੀ। ਜਦੋਂ ਆਪਾਂ ਹੁਣ ਅੱਜ ਕੱਲ੍ਹ ਸੋਚਦੇ ਹਾਂ, ਜਿਹੜਾ ਕੋਈ ਵੀ ਕੰਮ ਕਰਨਾ YouTube ਲਾ ਲਓ ਯਾਰ, ਉਹਦੇ ਤੇ ਵੀਡੀਓ ਦੇਖ ਕੇ ਪਤਾ ਲੱਗ ਜੂਗਾ।
ਹਾਂਜੀ।
ਪਰ ਮੈਨੂੰ ਲੱਗਦਾ ਕਿ ਜਿਹੜੀ ਉਹ ਇੱਕ ਉਸਤਾਦ ਬੈਠ ਕੇ ਤੁਹਾਨੂੰ 24 ਘੰਟੇ ਦੁਨੀਆ 'ਚ ਵਿਚਰਨਾ, ਬਹਿਣਾ, ਉੱਠਣਾ ਸਿਖਾਉਂਦੇ ਸੀ ਨਾ ਜੀ,
ਕੋਈ ਸ਼ੱਕ ਨਹੀਂ।
ਉਹ ਫੇਰ ਵੀ ਤੁਹਾਨੂੰ YouTubeਆਂ ਤੋਂ ਨਹੀਂ ਲੱਭ ਸਕਦਾ ਜੀ। ਤੇ ਬਾਕੀ ਮੈਂ ਇਹ ਕਹਿੰਦਾ ਹੁੰਦਾ ਵੀ ਜਿਹੜਾ ਇੱਕ ਅੱਜ 16, 17, 18 ਸਾਲਾਂ ਦਾ, 20 ਸਾਲਾਂ ਦਾ ਜਿਹੜਾ ਜਵਾਨ ਹੈ, ਗਾ ਰਿਹਾ, ਸ਼ੁਰੂ ਕੀਤਾ ਉਹਨੇ, ਮੈਚੁਰਿਟੀ ਆਉਂਦੇ ਆਉਂਦੇ ਆਉਂਦੀ ਹੈ ਜੀ।
ਜੀ।
ਆ ਜਾਊ ਬਾਈ ਜੀ, ਕੋਈ ਐਸੀ ਗੱਲ ਨਹੀਂ, ਕਿਉਂਕਿ ਆਪਾਂ ਵੀ ਹੁਣ ਆਪਾਂ ਦੇਖੀਏ ਜੇ ਆਪਾਂ 16, 17 ਸਾਲਾਂ ਦੀ ਉਮਰ 'ਚ ਕਿੰਨੇ ਕੁ ਸਿਆਣੇ ਸੀ, ਅੱਲੜ ਸੀ।
ਅੱਲੜ ਸੀਗੇ, ਬਹੁਤ ਅੱਲੜ ਸੀਗੇ।
ਹਾਂਜੀ।